ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਸਧਨੇ ਕਸਾਈ ਦਾ ਪ੍ਰਸੰਗ। ਆਪ ਸਭ ਨੂੰ ਪਤਾ ਹੀ ਹੈ ਕਿ ਸਧਨਾ ਇੱਕ ਕਸਾਈ ਸੀ ਤੇ ਉਹ ਬਾਅਦ ਦੇ ਵਿੱਚ ਭਗਵਾਨ ਦਾ ਭਗਤ ਬਣਿਆ ਤੇ ਉਸ ਦੀ ਬਾਣੀ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਬਿਲਾਵਲ ਰਾਗ ਦੇ ਵਿੱਚ ਦਰਜ ਹੈ। ਇੱਕ ਸਮੇਂ ਕੀ ਹੋਇਆ ਕਿ ਕਸਾਈ ਜਾਤੀ ਦਾ ਭਗਤ ਸਧਨਾ ਠਾਕਰ ਦੀ ਪੂਜਾ ਕਰਿਆ ਕਰਦਾ ਸੀ, ਕਿਉਂਕਿ ਉਸ ਕੋਲ ਸਾਲਗ੍ਰਾਮ ਭਗਵਾਨ, ਜੋ ਵਿਸ਼ਨੂੰ ਭਗਵਾਨ ਦਾ ਪ੍ਰਤੀਬਿੰਬ ਮੰਨਿਆ ਜਾਂਦਾ ਹੈ, ਜਿਵੇਂ ਸ਼ਿਵ ਸ਼ੰਕਰ ਭਗਵਾਨ ਦੇ ਦਾ ਪ੍ਰਤੀਬਿੰਬ ਸ਼ਿਵਲਿੰਗ ਨੂੰ ਮੰਨਿਆ ਜਾਂਦਾ ਹੈ, ਉਸ ਸਾਲੇਗ੍ਰਾਮ ਭਗਵਾਨ ਨਾਲ ਹੀ ਉਹ ਮਾਸ ਨੂੰ ਤੋਲਿਆ ਕਰਦਾ ਸੀ। ਅਤੇ ਉੱਥੋਂ ਦੇ ਮੁਸਲਮਾਨਾਂ ਦੇ ਵਿੱਚ ਵੀ ਇਹ ਗੱਲ ਹੋ ਗਈ ਕਿ ਉਹ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਪੂਜਦਾ ਹੈ, ਪਰ ਉਹ ਭਗਤ ਸੀ, ਉਸਨੂੰ ਇੰਨਾ ਨਹੀਂ ਪਤਾ ਸੀ ਸਾਲੇਗ੍ਰਾਮ ਬਾਰੇ। ਉਹਨਾਂ ਨੇ ਮੁਸਲਮਾਨਾਂ ਨੇ ਸਲਾਹ ਕਰੀ ਸੀ ਕਿ ਇਹਦੇ ਨਾਲ ਤਾਂ ਵੀ ਹਾਨੀ ਹੈ ਆਪਣੇ ਧਰਮ ਦੀ। ਕਾਜ਼ੀਆਂ ਨੂੰ ਆਖਿਆ ਕਿ ਸਧਨੇ ਨੂੰ ਕੋਈ ਨਾ ਕੋਈ ਡੰਡ ਜ਼ਰੂਰ ਲਾਓ ਕਿ ਉਹ ਆਪਣਾ ਧਰਮ ਛੱਡ ਕੇ ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਹੈ। ਤਾਂ ਉਹ ਕਾਜ਼ੀ ਨੇ ਉਸ ਨੂੰ ਕੰਧ ਵਿੱਚ ਚਿਣਨ ਦੀ ਆਗਿਆ ਦੇ ਦਿੱਤੀ, ਉਸ 'ਤੇ ਦੋਸ਼ ਤੈਅ ਕਰਕੇ ਸਜ਼ਾ ਦਿੱਤੀ ਕਿ ਤੈਨੂੰ ਕੰਧਾਂ ਦੇ ਵਿੱਚ ਚਿਣਿਆ ਜਾਵੇਗਾ। ਇਹ ਸਭ ਦੇਖ ਕੇ ਉੱਥੇ ਸਧਨੇ ਕਸਾਈ ਨੇ ਵਿਚਾਰਿਆ, ਨਿਰਪ ਕੰਨਿਆ ਕੇ ਕਾਰਣੈ ਇੱਕ ਭਇਆ ਭੇਖ ਧਾਰੀ। ਸੰਗਤ ਜੀ, ਇੱਕ ਕਿਸੇ ਰਾਜੇ ਦੀ ਬੇਟੀ ਨੇ ਪ੍ਰਣ ਕਰਿਆ ਮੰਦਰ ਦੇ ਵਿੱਚ ਕਿ ਮੈਂ ਜੇ ਵਿਆਹ ਕਰਵਾਵਾਂਗੀ ਤਾਂ ਵਿਸ਼ਨੂੰ ਭਗਵਾਨ ਦੇ ਨਾਲ ਹੀ ਕਰਾਵਾਂਗੀ, ਚਤੁਰਭੁਜੀ ਚਾਰ ਭੁਜਾਂ ਵਾਲੇ ਵਿਸ਼ਨੂੰ ਭਗਵਾਨ ਨਾਲ ਹੀ ਵਿਆਹ ਕਰਵਾਵਾਂਗੀ। ਉਸ ਦੇ ਲਾਗੇ ਇੱਕ ਕੋਈ ਸੁਨਿਆਰ ਖੜ੍ਹਾ ਸੀ। ਉਸ ਦੇ ਮਨ ਦੇ ਵਿੱਚ ਲਾਲਚ ਆਇਆ। ਉਸ ਨੇ ਦੂਸਰੇ ਦਿਨ ਚਤੁਰਭੁਜ ਭਗਵਾਨ ਦਾ ਰੂਪ ਬਣਾਇਆ ਅਤੇ ਜਦੋਂ ਉਹ ਰਾਜ ਕੰਨਿਆ ਮੰਦਰ ਦੇ ਵਿੱਚ ਆਈ ਤਾਂ ਉਸ ਕਪਟੀ ਨੇ ਉਸ ਨੂੰ ਆਖਿਆ ਕਿ ਮੈਂ ਤੇਰੀ ਭਗਤੀ ਤੋਂ ਪ੍ਰਸੰਨ ਹੋ ਗਿਆ ਹਾਂ, ਤਾਂ ਕਰਕੇ ਮੈਂ ਤੈਨੂੰ ਦਰਸ਼ਨ ਦਿੱਤੇ ਹਨ ਅਤੇ ਮੈਂ ਤੇਰੇ ਨਾਲ ਵਿਆਹ ਜ਼ਰੂਰ ਰਚਾਵਾਂਗਾ।
ਅਤੇ ਹੁਣ ਤੋਂ ਬਾਅਦ ਆਮ ਮਨੁੱਖੀ ਸਰੀਰ ਵਾਂਗ ਦੋ ਭੁਜਾ ਹੀ ਰੱਖਾਂਗਾ ਇਸ ਤੋਂ ਬਾਅਦ। ਤਾਂ ਉਹ ਰਾਜ ਕੰਨਿਆ ਨੇ ਆਪਣੇ ਪਿਤਾ ਨੂੰ ਕਹਿ ਕੇ ਵਿਆਹ ਕਰਵਾਇਆ। ਰਾਜੇ ਨੂੰ ਵੀ ਇਹ ਹੋ ਗਿਆ ਕਿ ਮੇਰਾ ਜਮਾਈ ਵਿਸ਼ਨੂੰ ਭਗਵਾਨ ਹੈ। ਕੁਛ ਦਿਨਾਂ ਬਾਅਦ ਰਾਜੇ ਦੇ ਉੱਤੇ ਕਿਸੇ ਦੂਸਰੇ ਵੱਡੇ ਰਾਜੇ ਨੇ ਚੜ੍ਹਾਈ ਕਰ ਦਿੱਤੀ, ਤਾਂ ਉਹ ਰਾਜਾ ਆਪਣੇ ਜਵਾਈ ਕੋਲੇ ਗਿਆ ਕਿ ਤੁਸੀਂ ਚਤੁਰਭੁਜ ਭਗਵਾਨ ਹੋ, ਮੇਰੀ ਸਹਾਇਤਾ ਕਰੋ। ਪਰ ਉਹ ਸੰਗਤ ਜੀ ਪਖੰਡੀ ਅਤੇ ਭੇਖੀ ਸੀਗਾ, ਉਹ ਕੋਈ ਭਗਵਾਨ ਨਹੀਂ ਸੀ। ਉਸ ਨੇ ਕੀ ਕਰਿਆ ਕਿ ਇਸ ਗੱਲ ਦੇ ਵਿੱਚ ਹੁਣ ਮੇਰੀ ਹੱਦਕ ਹੈ, ਉਸ ਸੁਨਿਆਰ ਨੇ ਖੁਦਕੁਸ਼ੀ ਕਰਨ ਦੀ ਸੋਚੀ। ਜਦੋਂ ਉਹ ਫਾਹਾ ਲੈਣ ਲੱਗਿਆ ਤਾਂ ਉਸ ਸਮੇਂ ਪਰਮੇਸ਼ਰ ਨੇ ਆਕਾਸ਼ਬਾਣੀ ਕੀਤੀ ਕਿ ਤੂੰ ਮੇਰੀ ਮੇਰੇ ਭੇਖ ਨੂੰ ਲਾਜ ਲਗਾ ਰਿਹਾ ਹੈ, ਇਸ ਦੇ ਨਾਲ ਮੇਰਾ ਹੀ ਅਪਮਾਨ ਹੋਵੇਗਾ ਕਿ ਚਤੁਰਭੁਜ ਭਗਵਾਨ ਨੇ ਫਾਹਾ ਲੈ ਲਿਆ ਅਤੇ ਉਹ ਇਸ ਗੱਲ ਤੋਂ ਬੇਮੁਖ ਹੋ ਗਿਆ ਕਿਸੇ ਦੀ ਸਹਾਇਤਾ ਕਰਨ ਤੋਂ। ਭਗਵਾਨ ਨੇ ਉਸਨੂੰ ਹੁਕਮ ਦਿੱਤਾ ਕਿ ਤੂੰ ਜਾ ਕੇ ਸ਼ਤਰੂਆਂ ਨਾਲ ਯੁੱਧ ਕਰ ਅਤੇ ਤੇਰੀ ਜਿੱਤ ਅਵੱਸ਼ ਹੋਵੇਗੀ। ਤਾਂ ਉਸਨੇ ਭਗਵਾਨ ਦੀ ਗੱਲ ਮੰਨ ਕੇ ਯੁੱਧ ਲੜਿਆ, ਉਸਦੀ ਜਿੱਤ ਹੋਈ। ਅਤੇ ਸਧਨੇ ਭਗਤ ਨੇ ਉੱਥੇ ਆਖਿਆ ਕਿ ਪਰਮੇਸ਼ਰ ਇੱਕ ਪੁਰਸ਼ ਰਾਜੇ ਦੀ ਕੰਨਿਆ ਦੇ ਵਾਸਤੇ ਤੇਰੇ ਭੇਖ ਨੂੰ ਤਾਂ ਲਾਜ ਲੱਗਦੀ ਸੀ, ਤਾਂ ਕਰਕੇ ਤੂੰ ਇੱਕ ਪਖੰਡੀ ਨੂੰ ਵੀ ਜੋ ਭਗਵਾਨ ਬਣ ਕੇ ਬੈਠਾ ਸੀ ਉਸ ਦੀ ਵੀ ਤੂੰ ਲਾਜ ਰੱਖੀ। ਮੈਂ ਤੇਰੀ ਭਗਤੀ ਕਰਦਾ ਅਤੇ ਤੂੰ ਮੇਰੀ ਲਾਜ ਕਿਉਂ ਨਹੀਂ ਰੱਖਦਾ? ਅਗਲੀ ਪੰਕਤੀ ਸੰਗਤ ਜੀ ਆਉਂਦੀ ਹੈ, ਕਾਮਾਰਥੀ ਸਵਾਰਥੀ ਵਾ ਕੀ ਭੈਜ ਸਵਾਰੀ। ਉਹ ਕਹਿੰਦਾ ਵੀ ਉਹ ਜਿਹੜਾ ਸੁਨਿਆਰ ਸੀ ਉਹ ਆਪਣੀ ਕਾਮ ਵਾਸਨਾ ਨੂੰ ਭੋਗਣ ਦੇ ਲਈ ਤੇਰਾ ਰੂਪ ਧਾਰਿਆ ਉਸਨੇ, ਅਤੇ ਤੂੰ ਆਪਦੇ ਭੇਖ ਦੀ ਲੱਜਾ ਰੱਖੀ, ਪਰ ਉਹ ਤਾਂ ਪਾਪੀ ਸੀ, ਆਪਦੀ ਇੱਜ਼ਤ ਦੇ ਮਾਰੇ ਨੇ ਤੂੰ ਉਹਦੀ ਲਾਜ ਰੱਖੀ ਹੈ। ਤਾਂ ਉਦੋਂ ਸਧਨੇ ਭਗਤ ਨੂੰ ਆਕਾਸ਼ਬਾਣੀ ਹੋਈ ਕਿ ਉਹਦੇ ਕਰਮ ਜ਼ਰੂਰ ਮੰਦੇ ਸਨ।
ਪਰ ਕਰਮ ਵੀ ਉਸ ਦੇ ਤੇਰੇ ਨਾਲੋਂ ਚੰਗੇ ਸਨ, ਕਿਉਂਕਿ ਉਹ ਆਪਦੀ ਕਿਰਤ ਕਰਦਾ ਸੀ, ਸੁਨਿਆਰ ਸੀ। ਤੂੰ ਪਾਪੀ ਹੈ, ਤੂੰ ਮੇਰੀ ਭਗਤੀ ਜ਼ਰੂਰ ਕਰਦਾ, ਪਰ ਕੰਮ ਤੇਰਾ ਕਸਾਈ ਵਾਲਾ ਸੀ। ਅਗਲੀ ਪੰਕਤੀ ਆਉਂਦੀ ਹੈ, ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ। ਉਹ ਕਹਿੰਦੇ ਨੇ ਵੀ ਹੇ ਸਰਬ ਜਗਤ ਕੇ ਵੱਡੇ ਪਰਮੇਸ਼ਰ, ਤੇਰੇ ਗੁਣਾਂ ਨੂੰ ਮੈਂ ਕੀ ਆਖਾਂ, ਜੋ ਵੀ ਕਰਦਾ ਸੀ ਉਹ ਵੀ ਤੇਰੇ ਹੁਕਮ ਦੇ ਵਿੱਚ ਹੀ ਸੀ। ਸਿੰਘ ਸਰਣਗਤ ਜਾਈਐ ਜੋ ਜੰਬਕ ਗਰਾਸੈ ਰਹਾਉ। ਸਧਨਾ ਭਗਤ ਕਹਿੰਦਾ ਸ਼ੇਰ ਕੀ ਸ਼ਰਨ ਕਿਉਂ ਜਾਣਾ ਹੈ ਜਦੋਂ ਗਿੱਦੜ ਹੀ ਖਾ ਲਵੇ। ਭਾਵ ਕਿ ਤੈਨੂੰ ਸ਼ੇਰ ਜਾਣ ਕੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਤੂੰ ਮੇਰੀ ਕਰਮਾਂ ਰੂਪੀ ਗਿੱਦੜ ਦੇ ਕਰਕੇ ਇਹ ਮੈਨੂੰ ਭੈ ਨਾ ਪਾ ਅਤੇ ਤੂੰ ਮੇਰੀ ਲੱਜਾ ਰੱਖ, ਮੈਨੂੰ ਬਚਾ ਇਸ ਥਾਂ ਤੋਂ। ਉਸਨੂੰ ਫਿਰ ਆਕਾਸ਼ਬਾਣੀ ਹੋਈ ਕਿ ਸੰਸਾ ਨਾ ਕਰ, ਮੈਂ ਤੈਨੂੰ ਤੇਰੇ ਮਰਨ ਤੋਂ ਬਾਅਦ ਤੈਨੂੰ ਮੋਕਸ਼ ਦੀ ਪ੍ਰਾਪਤੀ ਮਿਲੇਗੀ, ਤੈਨੂੰ ਮੁਕਤ ਕਰ ਦੇਊਂਗਾ। ਫਿਰ ਸਧਨਾ ਭਗਤ ਜੀ ਉਚਾਰਨ ਕਰਦੇ ਨੇ, ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੈ। ਕਿ ਇੱਕ ਸਵੰਤੀ ਬੂੰਦ ਦੇ ਕਰਕੇ ਚਾਤ੍ਰਿਕ ਦੁੱਖ ਪਾਉਂਦਾ ਅਤੇ ਉਹ ਹੋਰ ਕੋਈ ਵੀ ਪਾਣੀ ਨਹੀਂ ਪੀਂਦਾ। ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨ ਆਵੈ। ਵੀ ਜਦੋਂ ਚਾਤ੍ਰਿਕ ਬੂੰਦ ਜਿਹੜੀ ਵਾਸਤੇ ਉਹ ਤਰਸ ਰਿਹਾ ਸੀ ਉਹ ਤਾਂ ਮਿਲੀ ਨਹੀਂ, ਉਦੋਂ ਬਾਅਦ ਉਹਦੇ ਮਰਨ ਤੋਂ ਬਾਅਦ ਭਾਵੇਂ ਉਹਨੂੰ ਸਮੁੰਦਰ ਪ੍ਰਾਪਤ ਹੋ ਜਾਵੇ, ਪਰ ਉਹ ਚਾਤ੍ਰਿਕ ਦੇ ਕੋਈ ਕੰਮ ਨਹੀਂ। ਵੀ ਜਦੋਂ ਮੇਰੇ ਪ੍ਰਾਣ ਚਲੇ ਗਏ ਮੈਨੂੰ ਮੁਕਤੀ, ਸਧਨਾ ਕਸਾਈ ਨੇ ਕਰੀ ਬੇਨਤੀ ਵੀ ਮੈਨੂੰ ਮੁਕਤੀ ਦਾ ਕੀ ਫਾਇਦਾ ਜਦੋਂ ਜਿਉਂਦੇ ਜੀ ਮੇਰੀ ਤੂੰ ਮਦਦ ਨਹੀਂ ਕਰੀ। ਲੋਕ ਕਹਿਣਗੇ ਵੀ ਹਰੀ ਦਾ ਭਗਤ ਸੀ ਅਤੇ ਉਹਦਾ ਨਾਮ ਜਪ ਕਰਦਾ ਸੀ ਅਤੇ ਉਹਦੀ ਰੱਖਿਆ ਵੀ ਨਹੀਂ ਕਰੀ ਭਗਵਾਨ ਨੇ। ਮੂਏ ਹੁਏ ਜੋ ਮੁਕਤ ਦੇਂਗੇ ਮੁਕਤ ਨ ਜਾਣੈ ਕੋਏ, ਨਾਮਦੇਵ ਭਗਵਾਨ ਵੀ ਲਿਖਦੇ ਨੇ। ਫਿਰ ਆਕਾਸ਼ਬਾਣੀ ਹੋਈ ਕਿ ਧੀਰਜ ਕਰ, ਪ੍ਰਾਣ ਜੋ ਥਾਕੈ ਥਿਰਨ ਨਹੀਂ ਕੈਸੈ ਬਿਰਮਾਵੋ। ਹੁਣ ਮੇਰੇ ਪ੍ਰਾਣ ਥੱਕ ਚੁੱਕੇ ਹਨ, ਮੈਂ ਮੁੱਕ ਜਾਣਾ ਹੈ।
ਮੈਂ ਕਿਵੇਂ ਨਾ ਡਰਾਂ। ਬੂੜ ਮੂਏ ਨੌਕਾ ਮਿਲੈ ਕਉ ਕਾਹੈ ਚੜ੍ਹਾਵੋ। ਭਗਤ ਸਧਨਾ ਜੀ ਕਹਿੰਦੇ ਨੇ, ਜਦੋਂ ਬੰਦਾ ਡੁੱਬ ਕੇ ਮਰ ਹੀ ਗਿਆ, ਫਿਰ ਉਹਨੇ ਬੇੜੀ ਦਾ ਕੀ ਕਰਨਾ? ਉਹ ਮੁੜ ਕੇ ਉਸ ਬੇੜੀ ਦੇ ਵਿੱਚ ਮ੍ਰਿਤਕ ਸਰੀਰ ਤਾਂ ਚੜ੍ਹ ਹੀ ਨਹੀਂ ਸਕੇਗਾ। ਵੀ ਜਿਉਂਦੇ ਜੀ ਦੀ ਮੇਰੀ ਰੱਖਿਆ ਕਰ। ਉਸਨੇ ਪੁਕਾਰ ਕਰੀ ਭਗਵਾਨ ਦੇ ਅੱਗੇ। ਮੈਂ ਨਹੀਂ ਕੁਛ ਹੋ ਨਹੀਂ ਕਿਛ ਆਹੇ ਨ ਮੋਰਾ। ਮੈਂ ਤਾਂ ਇਹ ਵੀ ਕਹਿੰਦਾ ਗੱਲ ਨਹੀਂ ਜਾਣਦਾ ਕਿ ਮੈਂ ਹੰਕਾਰ ਨਹੀਂ ਹੈ, ਕੋਈ ਵੀ ਪਦਾਰਥ ਮੇਰਾ ਨਹੀਂ ਹੈ, ਤਿੰਨਾਂ ਲੋਕਾਂ ਦੇ ਵਿੱਚ ਮੇਰਾ ਕੁਛ ਵੀ ਨਹੀਂ, ਸਾਰਾ ਕੁਛ ਹੀ ਤੇਰਾ, ਮੈਂ ਤੇਰੀ ਹੀ ਮਹਿਮਾ ਕਰਦਾ। ਅਉਸਰ ਲੱਜਾ ਰੱਖ ਲੈ ਸਧਨਾ ਜਨ ਤੋਰਾ। ਵੀ ਹੇ ਭਗਵਾਨ ਵਾਹਿਗੁਰੂ, ਸਮੇਂ ਨੂੰ ਜਾਣ ਕੇ ਮੇਰੀ ਬਿਰਧ ਦੀ ਲਾਜ ਰੱਖ। ਸਧਨਾ ਕਸਾਈ ਜੀ ਕਹਿੰਦੇ ਨੇ, ਕਿਉਂਕਿ ਵੀ ਮੈਂ ਤੇਰਾ ਦਾਸ ਹਾਂ, ਵੀ ਆਪਣੇ ਦਾਸ ਜਾਣ ਕੇ ਮੇਰੀ ਰੱਖਿਆ ਕਰ। ਸੋ ਇਸ ਪ੍ਰਕਾਰ ਭਗਤ ਸਧਨਾ ਜੀ ਦੀ ਬੇਨਤੀ ਪ੍ਰਵਾਨ ਕਰੀ ਭਗਵਾਨ ਨੇ, ਤਾਂ ਉਹ ਜਿੰਨਾ ਕੁ ਉਹਦੇ ਕੰਠ ਤੱਕ ਉਹ ਨਿਉ ਦੀਆਂ ਕੰਧਾਂ ਆਈਆਂ ਸੀ, ਉਹ ਇੱਕ ਧਮਾਕੇ ਵਾਂਗ ਫਟ ਗਈਆਂ ਅਤੇ ਜਿਹੜੇ ਉਸ ਨੂੰ ਚਿਣ ਰਹੇ ਸੀ ਜਾਂ ਹੁਕਮ ਕਰਿਆ ਸੀ, ਉਹ ਸਾਰਿਆਂ ਦੇ ਉਸ ਦੀਆਂ ਇੱਟਾਂ ਜਾ ਜਾ ਕੇ ਵੱਜੀਆਂ। ਭਗਵਾਨ ਜਿਹੜਾ ਉਹ ਰੱਖਿਆ ਜ਼ਰੂਰ ਕਰਦਾ ਹੈ। ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।